ਹਜੇ ਤਾਂ ਹੋਰਾਂ ਦੇ ਹਿਸਾਬ ਪਏ ਨੇ, ਕਈ ਊਈਂ ਭੱਜ ਗਏ, ਮੈਨੂੰ ਫੜਨਗੇ ਕਹਿੰਦੇ। ਲੈ ਲੈ, ਉਹ ਪੰਜਾਬ ਦੇ ਰਾਖੇ ਕਹਾਉਂਦੇ ਨੇ। ਕਹਿੰਦਾ ਮੈਨੂੰ ਪਤਾ ਲੱਗਿਆ ਮੈਨੂੰ ਫੜਨਗੇ, ਉਹ ਪਤਾ ਨਹੀਂ ਕਿੱਧਰ ਗਾਇਬ ਹੋ ਗਿਆ। ਚੋਰ ਦੀ ਦਾੜ੍ਹੀ 'ਚ ਤਿਣਕਾ, ਚੋਰ ਦੇ ਦਿਲ 'ਚ ਪਾਲਾ ਹੁੰਦਾ। ਸੁਖਪਾਲ ਖਹਿਰੇ ਦੀ ਗੱਲ ਕਰਦਾ ਮੈਂ, ਪਤਾ ਨਹੀਂ ਕਿੱਧਰ ਗਿਆ, ਉੱਥੇ ਵਿਧਾਨ ਸਭਾ 'ਚ ਵੀ ਨਹੀਂ ਆਇਆ। ਕਹਿੰਦਾ ਮੈਨੂੰ ਫੜ ਲੈਣਗੇ ਇਹ। ਲੈ, ਸਾਡਾ ਕੋਈ ਇਰਾਦਾ ਹੈ ਨਹੀਂ ਕੋਈ ਇਹੋ ਜਿਹਾ। ਉਹ ਸਾਡੇ ਪਿੰਡ ਇੱਕ, ਇਹਨਾਂ ਦੇ ਸਾਰੇ ਭੇਤ ਪਏ ਆ ਮੇਰੇ ਕੋਲੇ। ਆਪਣੇ ਕੋਲ ਡੇਢ ਸਾਲ ਐ ਸਰਕਾਰ ਦਾ ਪਿਆ, ਸੁੱਖ ਨਾਲ ਜਿਹੜੇ ਹਿਸਾਬ ਤੇ ਲੋਕਾਂ ਵੱਲੋਂ ਠੰਡੀਆਂ ਹਵਾਵਾਂ ਦੇ ਬੁੱਲੇ ਆ ਰਹੇ ਨੇ, ਆਹ ਐਡੇ ਐਡੇ ਇਕੱਠ ਹੋ ਰਹੇ ਨੇ, ਅਗਲਾ ਵੀ ਆਪਣੇ ਕੋਲ ਹੀ ਹੈ। ਪਰ ਐ ਹੈ, ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਕੇ ਦਿਖਾਵਾਂਗੇ। ਸਾਨੂੰ ਲੰਡਨ, ਕੈਲੀਫੋਰਨੀਆ, ਪੈਰਿਸ ਬਣਾਉਣ ਦੀ ਲੋੜ ਨਹੀਂ, ਪੰਜਾਬ ਹੀ ਬਣ ਜੇ ਸਾਡਾ। ਬਾਈ ਇਹਨਾਂ ਤੋਂ ਬਚਿਓ, ਇਹ ਜਿਹੜੇ ਪੰਜਾਬ ਦੇ ਦੋਖੀ ਨੇ ਨਾ, ਇਹ ਆਪਸ ਚ ਰਲੇ ਹੋਏ ਨੇ, ਇਹਨਾਂ ਤੋਂ ਬਚਿਓ। ਕਿਉਂਕਿ ਜਿੰਨੀਆਂ ਵੀ ਬਾਅਦ ਚ ਬਾਈ ਇਲੈਕਸ਼ਨ, ਡੇਰਾ ਬਾਬਾ ਨਾਨਕ ਹੋਈ ਉਹ ਜਿੱਤ ਗਏ ਆਪਾਂ, ਗਿੱਦੜਬਾਹਾ ਹੋਈ ਉਹ ਜਿੱਤ ਗਏ। ਕੌਣ ਕੌਣ ਸੀ ਇੱਥੋਂ? ਇਧਰੋਂ ਰੰਧਾਵੇ ਦੀ ਘਰ ਵਾਲੀ, ਉਧਰੋਂ ਵੜਿੰਗ ਦੀ ਘਰ ਵਾਲੀ, ਉਹ ਜਿੱਤ ਗਏ। ਚੱਬੇਵਾਲ ਹੋਈ ਉਹ ਜਿੱਤ ਗਏ, ਜਲੰਧਰ ਦੀ ਬਾਈ ਇਲੈਕਸ਼ਨ ਹੋਈ ਉਹ ਜਿੱਤ ਗਏ, ਲੁਧਿਆਣੇ ਦੀ ਬਾਈ ਇਲੈਕਸ਼ਨ ਹੋ ਗਈ ਉਹ ਜਿੱਤ ਗਏ। ਲੋਕ ਕਹਿੰਦੇ ਯਾਰ ਅਸੀਂ ਕੰਮ ਚਾਹੀਦਾ ਸਾਨੂੰ, ਹੋਰ ਕੀ ਚਾਹੀਦਾ? ਗਾਲਾਂ ਥੋੜੀ ਚਾਹੀਦੀਆਂ ਸਾਨੂੰ ਵੀ ਗਾਲਾਂ ਕੱਢੀਆਂ, ਮੈਂ ਇੰਨੀਆਂ ਗਾਲਾਂ ਕੱਢੀਆਂ। ਕੰਮ ਹਜੇ ਤਾਂ ਹੋਰਾਂ ਦੇ ਹਿਸਾਬ ਪਏ ਨੇ, ਕਈ ਊਈਂ ਭੱਜ ਗਏ, ਮੈਨੂੰ ਫੜਨਗੇ ਕਹਿੰਦੇ। ਲੈ ਲੈ, ਉਹ ਪੰਜਾਬ ਦੇ ਰਾਖੇ ਕਹਾਉਂਦੇ ਨੇ। ਕਹਿੰਦਾ ਮੈਨੂੰ ਪਤਾ ਲੱਗਿਆ ਮੈਨੂੰ ਫੜਨਗੇ, ਉਹ ਪਤਾ ਨਹੀਂ ਕਿੱਧਰ ਗਾਇਬ ਹੋ ਗਿਆ। ਚੋਰ ਦੀ ਦਾੜ੍ਹੀ 'ਚ ਤਿਣਕਾ, ਚੋਰ ਦੇ ਦਿਲ 'ਚ ਪਾਲਾ ਹੁੰਦਾ। ਸੁਖਪਾਲ ਖਹਿਰੇ ਦੀ ਗੱਲ ਕਰਦਾ ਮੈਂ, ਪਤਾ ਨਹੀਂ ਕਿੱਧਰ ਗਿਆ, ਉੱਥੇ ਵਿਧਾਨ ਸਭਾ 'ਚ ਵੀ ਨਹੀਂ ਆਇਆ। ਕਹਿੰਦਾ ਮੈਨੂੰ ਫੜ ਲੈਣਗੇ ਇਹ। ਲੈ, ਸਾਡਾ ਕੋਈ ਇਰਾਦਾ ਹੈ ਨਹੀਂ ਕੋਈ ਇਹੋ ਜਿਹਾ। ਉਹ ਸਾਡੇ ਪਿੰਡ ਇੱਕ ਮੁੰਡਾ ਰਣਜੀਤਾ ਹੈ ਉਹਦਾ ਨਾਂ। ਅਠਾਸੀ ਕੁ ਵੇਲੇ ਨਾ ਜਦੋਂ ਦਿਨ ਚੱਲ ਰਹੇ ਸੀ ਪੰਜਾਬ ਦੇ ਦੂਜੇ ਡਰ ਦੇ ਮਾਹੌਲ ਵਾਲੇ, ਉਹਨੂੰ ਕਿਤੇ ਵਹਿਮ ਹੋ ਗਿਆ ਜੀ ਰਣਜੀਤੇ ਨੂੰ। ਅੱਧ ਕਮਲਾ ਜਿਹਾ ਉਹ, ਸੱਠ ਕੁ ਪਰਸੈਂਟ ਕਮਲਾ ਜਿਹਾ, ਚਾਲੀ ਕੁ ਪਰਸੈਂਟ ਠੀਕ ਜਿਹਾ, ਸਾਡੇ ਘਰਾਂ ਚੋਂ ਇਹ ਮੁੰਡਾ। ਉਹਨੂੰ ਵਹਿਮ ਹੋ ਗਿਆ, ਕਹਿੰਦਾ ਮੈਨੂੰ ਪੁਲਿਸ ਚੱਕੂ ਕਦੇ। ਲੋਕ ਕਹਿੰਦੇ ਤੂੰ ਕਮਲਾ ਜਿਹਾ ਹੈਗਾ, ਸਿੱਧ ਸੱਤ ਪੱਧਰਾ ਜਿਹਾ ਬੰਦਾ, ਤੂੰ ਦਿਲ ਦਾ ਸਾਫ਼ ਹੈ, ਤੈਨੂੰ ਪੁਲਿਸ ਕਿਉਂ ਚੱਕੂਗੀ? ਕਹਿੰਦਾ ਤੈਨੂੰ ਦੇਖ ਲਿਓ ਪੁਲਿਸ ਚੱਕੂ। ਉਹਨਾਂ ਦਾ ਘਰ ਤਾਂ ਇੱਧਰ ਗਲੀ ਵਾਲੇ ਪਾਸਿਓਂ ਸੀ ਮੇਨ ਐਂਟਰੀ, ਪਰ ਜਿਹੜਾ ਪਿਛਲਾ ਪਾਸਾ ਸੀ ਉਹ ਖੁੱਲਾ ਸੀ। ਐਂ ਜਿਹੜੀ ਸੜਕ ਸਾਡੇ ਪਿੰਡ ਨੂੰ ਆਉਂਦੀ ਉਹ ਘਰੋਂ ਦਿਖਦੀ ਸੀ। ਐਂ ਬੁਲਟ ਮੋਟਰਸਾਈਕਲ ਤੇ ਦੋ ਪੁਲਿਸ ਵਾਲੇ ਵਰਦੀ ਚ ਆਉਂਦੇ ਦੇਖ ਲਏ, ਕਹਿੰਦਾ ਲੈ ਵੀ ਰਣਜੀਤਿਆ ਪੈ ਗਈ ਪੁਲਿਸ ਓਏ, ਤੈਨੂੰ ਚੱਕਣਗੇ ਅੱਜ। ਐਵੇਂ ਗਵਾਂਢੀਆਂ ਦੇ ਘਰੇ ਛਾਲ ਮਾਰ ਦਿਆ ਕਰੇ ਕੰਧ ਟੱਪ ਕੇ। ਉਹਨਾਂ ਦਾ ਗਵਾਂਢੀਆਂ ਦਾ ਬੈਕ ਸਾਈਡ ਸੀ, ਉਹਨਾਂ ਤੂੜੀ ਵਾਲੇ ਕੋਠੇ 'ਚ ਬਹਿ ਜਾ ਕਰੇ। ਬੈਠਾ ਰਿਹਾ ਬੈਠਾ ਰਿਹਾ, ਜਦੋਂ ਫਿਰ ਦੁਬਾਰੇ ਬੁਲਟ ਦੀ ਆਵਾਜ਼ ਆਈ ਘੰਟੇ ਕੁ ਬਾਅਦ ਦੇਖਿਆ ਚਲੇ ਗਏ। ਸ਼ੁਕਰ ਆ, ਉਹ ਕਹਿੰਦਾ ਟਾਈਮ ਤੇ ਪਤਾ ਲੱਗ ਗਿਆ, ਨਹੀਂ ਅੱਜ ਰਣਜੀਤਿਆ ਚੱਕ ਲੈਂਦੀ ਪੁਲਿਸ ਤੈਨੂੰ।
ਡੇਢ ਸਾਲ ਛਾਲਾਂ ਮਾਰੀ ਗਿਆ ਜੀ, ਪੌਣੇ ਦੋ ਸਾਲ। ਇੱਕ ਦਿਨ ਕੀ ਹੋਇਆ, ਜੀਪ ਆਵੇ ਪੁਲਿਸ ਦੀ, ਕਹਿੰਦਾ ਲੈ ਵੀ ਰਣਜੀਤਿਆ ਗਾਰਦਾਂ ਪੈ ਗਈਆਂ, ਓਏ ਗਾਰਦਾਂ ਹੀ ਪੈ ਗਈਆਂ ਅੱਜ ਤਾਂ, ਅੱਜ ਨਹੀਂ ਛੱਡਦੇ। ਮਾਰੀ ਛਾਲ ਉਹਨਾਂ ਦੇ, ਉਹਨੇ ਤੂੜੀ ਵਾਲੇ ਕੋਠੇ 'ਚ ਬਹਿ ਗਿਆ। ਪੁਲਿਸ ਕਿਤੇ ਕੁਦਰਤੀ ਉਹਨਾਂ ਦੇ ਘਰੀਂ ਆਈ ਸੀ ਜਿਨ੍ਹਾਂ ਦੇ ਤੂੜੀ ਵਾਲੇ ਕੋਠੇ 'ਚ ਬੈਠਾ ਸੀ। ਉਹ ਮੂਰਦੀ ਆ ਗਈ ਪੁਲਿਸ। ਉਹਨਾਂ ਦੀ ਬੁੜੀ ਨੂੰ ਕਹਿੰਦੇ ਤੇਰੇ ਮੁੰਡੇ ਕੱਢਦੇ ਆ ਸ਼ਰਾਬਾਂ, ਨਕਲੀ ਸ਼ਰਾਬਾਂ ਵੇਚਦੇ ਹੋ ਤੁਸੀਂ ਕੱਢ ਕੱਢ ਕੇ ਜ਼ਹਿਰ ਪਿਆਉਂਦੇ ਲੋਕਾਂ ਨੂੰ, ਕਿੱਥੇ ਨੇ? ਉਹ ਕਹਿੰਦੀ ਭਾਈ ਮੈਨੂੰ ਤਾਂ ਪਤਾ ਨਹੀਂ ਕਿੱਥੇ ਨੇ, ਗੋਲੀ ਮਾਰ ਦੋ ਜਿੱਥੇ ਹੈਗੇ ਨੇ। ਔਲਾਦ ਭਾਈ ਮਾੜੀ ਨਿਕਲੇ। ਇੰਨੇ ਨੂੰ ਇੱਕ ਪੁਲਿਸ ਵਾਲਾ ਤੂੜੀ ਵਾਲੇ ਕੋਠੇ 'ਚੋਂ ਰਣਜੀਤੇ ਨੂੰ ਫੜੀ ਆਵੇ। ਉਹ ਕਹਿੰਦਾ ਤੂੰ ਤਾਂ ਕਹਿੰਦੀ ਆ ਪਤਾ ਨਹੀਂ ਕਿੱਥੇ ਨੇ, ਇੱਥੇ ਆਪਦੇ ਘਰੇ ਤੂੜੀ ਵਾਲੇ ਕੋਠੇ 'ਚ ਬਿਠਾ ਕੇ ਦੋ ਬੁੜੀ ਦੇ ਮਾਰੀਆਂ ਉਹਨਾਂ ਨੇ। ਉਹ ਕਹਿੰਦੀ ਇਹ ਤਾਂ ਮੇਰਾ ਮੁੰਡਾ ਹੀ ਹੈ ਨਹੀਂ, ਦੋ ਹੋਰ ਮਾਰੀਆਂ, ਹੁਣ ਤੂੰ ਮੁੰਡੇ ਤੋਂ ਮੁੱਕਰਦੀ ਆ। ਇਹਨਾਂ ਨੂੰ ਪੰਚਾਇਤ ਇਕੱਠੀ ਹੋ ਗਈ ਤਾਂ ਰਣਜੀਤਾ ਹੁਣ ਜਸਟੀਫਾਈ ਕਰ ਰਿਹਾ ਆਪਦੀ ਗ੍ਰਿਫਤਾਰੀ ਨੂੰ। ਕਹਿੰਦਾ ਉਹ ਪਿੰਡ ਦੇ ਲੋਕੋ, ਮੈਂ ਤੁਹਾਨੂੰ ਪੌਣੇ ਦੋ ਸਾਲ ਦਾ ਕਹੀ ਜਾਂਦਾ ਮੈਨੂੰ ਪੁਲਿਸ ਚੱਕੂ, ਮੈਨੂੰ ਪੁਲਿਸ ਚੱਕੂ, ਤੁਸੀਂ ਕਹਿੰਦਾ ਮੈਨੂੰ ਕਮਲਾ ਕਹੀ ਗਏ ਹੋ, ਆ ਚੱਕ ਲਿਆ ਪ੍ਰਾਹੁਣਾ ਤੁਹਾਡਾ ਅੱਜ। ਕਹਿੰਦਾ ਲੈ ਦੱਸੋ ਯਾਰ। ਉਹ ਪਿੰਡ ਦੇ ਲੋਕਾਂ ਨੇ ਕਿਹਾ ਜੀ ਇਹ ਤਾਂ ਵਿਚਾਰਾ ਛਾਲਾਂ ਊਂ ਹੀ ਮਾਰੀ ਜਾਂਦਾ, ਅੱਜ ਕਿਤੇ ਛਾਲ ਜਿਹੜੀ ਉਹ ਸਿੱਧੀ ਹੋ ਪੈ ਗਈ, ਪਹਿਲਾਂ ਤਾਂ ਪੁੱਠੀਆਂ ਪੈਂਦੀਆਂ ਸੀ। ਇਹ ਇਹਨਾਂ ਦਾ ਮੁੰਡਾ ਹੈ ਨਹੀਂ ਜੀ, ਇਹ ਤਾਂ ਹੋਰ ਕਰਦਾ ਜੀ, ਤਾਂ ਕਿ ਬਚਾ ਹੋਇਆ। ਆਹੀ ਗੱਲ ਉਹਨਾਂ ਨੂੰ ਹੁਣ ਤੰਗ ਕਰੀ, ਮੈਨੂੰ ਚੱਕਣਗੇ, ਉਹੀ ਕੋਈ ਐਂਬੂਲੈਂਸ ਲੰਘ ਜੇ ਲੈ ਵੀ ਪੈ ਗਈ ਪੁਲਿਸ ਹੋਏ, ਕਿਉਂਕਿ ਦਿਲ 'ਚ ਪਾਲਾ ਹੈ ਨਾ, ਦਿਲ 'ਚ ਪਾਲਾ ਹੈ। ਸਹੀ ਹੈ ਨਾ? ਸੱਚੀਆਂ ਨੇ ਨਾ? ਸੱਚੀ ਤਾੜੀ ਮਾਰ ਕੇ ਸਾਡਾ ਹੌਸਲਾ ਵਧਾ ਦਿਆ ਕਰੋ। ਇਹਨਾਂ ਦੇ ਸਾਰੇ ਭੇਤ ਪਏ ਆ ਮੇਰੇ ਕੋਲੇ। ਆਪਣੇ ਕੋਲ ਡੇਢ ਸਾਲ ਐ ਸਰਕਾਰ ਦਾ ਪਿਆ, ਸੁੱਖ ਨਾਲ ਜਿਹੜੇ ਹਿਸਾਬ ਤੇ ਲੋਕਾਂ ਵੱਲੋਂ ਠੰਡੀਆਂ ਹਵਾਵਾਂ ਦੇ ਬੁੱਲੇ ਆ ਰਹੇ ਨੇ, ਆਹ ਐਡੇ ਐਡੇ ਇਕੱਠ ਹੋ ਰਹੇ ਨੇ, ਅਗਲਾ ਵੀ ਆਪਣੇ ਕੋਲ ਹੀ ਹੈ। ਪਰ ਐ ਹੈ ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਕੇ ਦਿਖਾਵਾਂਗੇ। ਸਾਨੂੰ ਲੰਡਨ, ਕੈਲੀਫੋਰਨੀਆ, ਪੈਰਿਸ ਬਣਾਉਣ ਦੀ ਲੋੜ ਨਹੀਂ, ਪੰਜਾਬ ਹੀ ਬਣ ਜੇ ਸਾਡਾ। ਉਹ ਛਿੰਝਾਂ ਵਾਲਾ ਪੰਜਾਬ, ਉਹ ਕਬੱਡੀਆਂ ਵਾਲਾ ਪੰਜਾਬ, ਉਹ ਭੰਗੜਿਆਂ ਵਾਲਾ ਪੰਜਾਬ, ਉਹ ਫੌਜ 'ਚ ਭਰਤੀ ਹੋਣ ਵਾਲਾ ਪੰਜਾਬ, ਉਹ ਕਿੱਧਰ ਲੈ ਗਏ ਸਾਡਾ ਪੰਜਾਬ ਯਾਰ ਤੁਸੀਂ? ਆਊਗਾ ਪੰਜਾਬ ਵਾਪਸ ਆਊਗਾ ਬਾਈ, ਇਹਨਾਂ ਤੋਂ ਬਚਿਓ। ਇਹ ਜਿਹੜੇ ਪੰਜਾਬ ਦੇ ਦੋਖੀ ਨੇ ਨਾ, ਇਹ ਆਪਸ 'ਚ ਰਲੇ ਹੋਏ ਨੇ, ਇਹਨਾਂ ਤੋਂ ਬਚਿਓ। ਕਿਉਂਕਿ ਜਿੰਨੀਆਂ ਵੀ ਬਾਅਦ ਚ ਬਾਈ ਇਲੈਕਸ਼ਨ, ਡੇਰਾ ਬਾਬਾ ਨਾਨਕ ਹੋਈ ਉਹ ਜਿੱਤ ਗਏ ਆਪਾਂ, ਗਿੱਦੜਬਾਹਾ ਹੋਈ ਉਹ ਜਿੱਤ ਗਏ। ਕੌਣ ਕੌਣ ਸੀ ਇੱਥੋਂ? ਇਧਰੋਂ ਰੰਧਾਵੇ ਦੀ ਘਰ ਵਾਲੀ, ਉਧਰੋਂ ਵੜਿੰਗ ਦੀ ਘਰ ਵਾਲੀ, ਉਹ ਜਿੱਤ ਗਏ। ਚੱਬੇਵਾਲ ਹੋਈ ਉਹ ਜਿੱਤ ਗਏ। ਜਲੰਧਰ ਦੀ ਬਾਈ ਇਲੈਕਸ਼ਨ ਹੋਈ ਉਹ ਜਿੱਤ ਗਏ। ਲੁਧਿਆਣੇ ਦੀ ਬਾਈ ਇਲੈਕਸ਼ਨ ਹੋ ਗਈ ਉਹ ਜਿੱਤ ਗਏ। ਲੋਕ ਕਹਿੰਦੇ ਯਾਰ ਅਸੀਂ ਕੰਮ ਚਾਹੀਦਾ ਸਾਨੂੰ, ਹੋਰ ਕੀ ਚਾਹੀਦਾ? ਗਾਲਾਂ ਥੋੜੀ ਚਾਹੀਦੀਆਂ ਸਾਨੂੰ ਵੀ ਗਾਲਾਂ ਕੱਢੀਆਂ, ਮੈਂ ਇੰਨੀਆਂ ਗਾਲਾਂ ਕੱਢੀਆਂ। ਕੰਮ ਸਾਡਾ, ਸੜਕਾਂ ਬਣ ਗਈਆਂ ਸਾਡੀਆਂ, ਸੜਕ ਸੁਰੱਖਿਆ ਫੋਰਸ ਤੁਹਾਨੂੰ ਸੜਕ ਤੇ ਮਿਲਦੇ ਹੋਣਗੇ, ਚੱਕ ਕੇ ਜ਼ਖਮੀ ਨੂੰ ਲੈ ਜਾਂਦੇ ਨੇ। ਛੇ ਮਿੰਟ ਵੀਹ ਸਕਿੰਟ ਉਹਨਾਂ ਦਾ ਕਾਲ ਟਾਈਮ ਹੈ। ਅੜਤਾਲੀ ਪਰਸੈਂਟ ਮੌਤਾਂ ਘਟ ਗਈਆਂ ਸੜਕਾਂ ਤੇ, ਅੜਤਾਲੀ ਪਰਸੈਂਟ। ਗਡਕਰੀ ਨੇ ਦੱਸਿਆ ਰਾਜ ਸਭਾ ਦੇ ਵਿੱਚ ਇੱਕ ਸਵਾਲ ਦੇ ਜਵਾਬ 'ਚ ਇਹ ਵੀ ਪੰਜਾਬ ਤੋਂ ਸਿੱਖੋ ਕੁਛ।
ਠੀਕ ਹੈ, ਸੈਂਟਰ ਵਾਲੇ ਥੋੜਾ ਜਿਹਾ ਕਰਦੇ ਆਪਣੇ ਨਾਲ, ਪੈਸੇ ਨਹੀਂ ਦਿੰਦੇ ਜਾਂ ਕੋਈ ਇਸ ਤਰ੍ਹਾਂ ਦੇ ਵਿਹਾਰ ਕਰਨ ਲੱਗ ਜਾਂਦੇ ਆ ਵੀ ਜਿਵੇਂ ਪੰਜਾਬ ਦੇਸ਼ ਦਾ ਹਿੱਸਾ ਹੀ ਨਾ ਹੋਵੇ, ਤਾਂ ਮੈਂ ਉੱਥੇ ਪੱਖ ਰੱਖਦਾ ਵੀ ਇਹ ਤੁਸੀਂ ਇਹ ਚ ਕੀ ਕਰੋਗੇ। ਚੌਲ ਵੀ ਦੇਵਾਂਗੇ, ਹੜ੍ਹ ਵੀ ਆ ਗਏ ਫਿਰ ਵੀ ਇੱਕ ਸੌ ਸੱਤਰ ਤੋਂ ਇੱਕ ਸੌ ਪਚੱਤਰ ਲੱਖ ਮੀਟ੍ਰਿਕ ਟਨ ਚੌਲ ਦੇਵਾਂਗੇ। ਮਿੱਟੀ ਚੱਕ ਰਹੇ ਹਾਂ ਹੁਣ, ਜਿਹਦਾ ਖੇਤ ਉਹਦੀ ਰੇਤ, ਆਪਾਂ ਨੇ ਸਕੀਮ ਚਲਾਈ ਹੈ, ਮਿੱਟੀ ਚੱਕੋ, ਜਿਹੜੀ ਤੁਹਾਡੇ ਖੇਤ 'ਚ ਹੈ ਵੇਚ ਦਿਓ। ਟਰੈਕਟਰ ਚਾਹੀਦਾ ਟਰੈਕਟਰ ਦੇਵਾਂਗੇ, ਬਹੱਤਰ ਸੌ ਰੁਪਇਆ ਪਰ ਕਿੱਲਾ ਕੱਲੀ ਮਿੱਟੀ ਚੱਕਣ ਵਾਸਤੇ, ਚਾਹੇ ਡੀਜ਼ਲ ਤੇ ਵਰਤ ਲਓ ਚਾਹੇ ਜੇਸੀਬੀ ਤੇ ਵਰਤ ਲਓ, ਅਸੀਂ ਤੁਹਾਨੂੰ ਦੇਵਾਂਗੇ, ਕਿਉਂਕਿ ਇਹ ਕੁਦਰਤ ਦੇ ਹੱਥ ਹੈ। ਹਾਲਾਂਕਿ ਉਹ ਤਾਂ ਕਹਿੰਦੇ ਭਗਵੰਤ ਮਾਨ ਨੇ ਲਿਆਂਦੇ ਨੇ ਹੜ੍ਹ, ਲੈ ਮੈਂ ਹਿਮਾਚਲ ਤੋਂ ਪਹਾੜ ਮੈਂ ਲਿਆ ਉਹਨਾਂ ਨੂੰ ਬੁਲਾ ਕੇ ਵੀ ਆ ਪਹਾੜ ਦਿਓ ਯਾਰ, ਪੰਜ ਸੱਤ ਪਹਾੜਾਂ ਦੇ ਪਹਾੜ ਹੀ ਆ ਗਏ। ਫਿਰ ਕਹਿੰਦੇ ਤੂੰ ਪੈਸੇ ਮੰਗਦਾ। ਤੇ ਜਦੋਂ ਬਾਹਠ ਦੇ ਵਿੱਚ ਚੀਨ ਨਾਲ ਲੜਾਈ ਲੱਗੀ ਸੀ, ਕਾਂਗਰਸ ਨੇ ਨੈਸ਼ਨਲ ਡਿਫੈਂਸ ਫੰਡ ਦੇ ਵਿੱਚ ਮਾਵਾਂ ਭੈਣਾਂ ਤੋਂ ਸੋਨਾ ਮੰਗਿਆ ਸੀ। ਪੰਜਾਬ ਨੇ ਸੰਤਾਲੀ ਗੁਣਾ ਵੱਧ ਪੂਰੇ ਦੇਸ਼ 'ਚੋਂ ਜਿੰਨਾ ਇਕੱਠਾ ਹੋਇਆ ਉਹ ਤੋਂ ਸੰਤਾਲੀ ਗੁਣਾ ਵੱਧ ਸਾਡੀਆਂ ਧੀਆਂ ਭੈਣਾਂ ਨੇ ਆਪਣੇ ਕੰਨਾਂ ਦੀਆਂ ਬਾਲੀਆਂ ਕੋਕੇ ਲਾਹ ਕੇ ਦਿੱਤੇ ਸੀ। ਆ ਬਜ਼ੁਰਗ ਬੈਠੇ ਨੇ, ਪਤਾ ਹੋਊਗਾ। ਹਰ ਵਕਤ ਅਸੀਂ ਹਾਜ਼ਰ ਹਾਂ। ਉਹਨੂੰ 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 ਅਸੀਂ ਉਹਨੂੰ ਤੁਸੀਂ ਫੰਡ ਨਹੀਂ ਮੰਨਦੇ। ਫਿਰ ਜਵਾਹਰ ਲਾਲ ਨਹਿਰੂ ਦੇ ਤਿਹੱਤਰਵੇਂ ਜਨਮ ਦਿਨ ਤੇ ਇੱਕ ਸੌ ਪੱਚੀ ਕਿਲੋ ਸੋਨਾ ਪੰਜਾਬ ਸਰਕਾਰ ਨੇ ਗਿਫਟ ਕਰਤਾ ਸੀ ਕਿ ਜੀ ਇਹ ਲੜਾਈਆਂ 'ਚ ਨੁਕਸਾਨ ਹੋ ਗਿਆ, ਦੇਸ਼ ਨੂੰ ਦੁਬਾਰੇ ਖੜਾ ਕਰਨਾ ਹੈ। ਅਸੀਂ ਤਾਂ ਉਹ ਬੰਦੇ ਹਾਂ, ਸੰਕਟ ਸਾਡੇ ਤੇ ਆ ਗਿਆ, ਅਸੀਂ ਤਾਂ ਇੱਕ ਦੂਜੇ ਨਾਲ ਬਾਂਹ ਨਾਲ ਬਾਂਹ, ਮੋਢੇ ਨਾਲ ਮੋਢਾ ਲਾ ਕੇ ਅਸੀਂ ਤਾਂ ਖੜੇ ਹੋ ਜਾਵਾਂਗੇ ਵੀਰੋ। ਸੋ ਅੱਜ ਸਾਢੇ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਦਾ ਉਦਘਾਟਨ ਤੁਹਾਡੇ ਤਰਨਤਾਰਨ ਸਾਹਿਬ ਤੋਂ ਕੀਤਾ ਹੈ। ਬੜੀ ਜਲਦੀ ਟੈਂਡਰ ਟੂੰਡਰ ਹੋ ਗਏ ਸਾਰੇ, ਬਣਨ ਲੱਗ ਜਾਣੀਆਂ ਸੜਕਾਂ, ਕਿਉਂਕਿ ਆਹ ਟਾਈਮ ਸੜਕਾਂ ਬਣਨ ਦਾ ਹੈਗਾ ਹੁਣ ਅਕਤੂਬਰ, ਨਵੰਬਰ, ਦਸੰਬਰ, ਜਨਵਰੀ, ਫਰਵਰੀ ਤੱਕ। ਫਿਰ ਜਨਵਰੀ 'ਚ ਥੋੜਾ ਜਿਹਾ ਧੁੰਦ ਧੰਦ ਪੈਣ ਲੱਗ ਜਾਂਦੀ, ਥੋੜਾ ਜਿਹਾ ਘਟ ਜਾਂਦਾ, ਫਿਰ ਮਾਰਚ ਅਪ੍ਰੈਲ 'ਚ ਵੀ ਸੜਕਾਂ ਬਣ ਜਾਣੀਆਂ।